ਗੁਰਮਤਿ ਸੰਗੀਤ ਨੂੰ ਪਿਆਰ ਕਰਨ ਵਾਲੇ ਸਾਰੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਗੁਰਮਤਿ ਸੰਗੀਤ ਦੀ ਗੱਲ ਕਰਨ ਬੈਠੇ ਹਾਂ ਤੇ ਸਭ ਨਾਲੋਂ ਪਹਿਲੇ ਤੇ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਗੁਰਮਤਿ ਸੰਗੀਤ ਵਿਭਾਗ ਨੂੰ ਔਰ ਇਹ ਸੰਗੀਤ ਵਿਭਾਗ ਨੂੰ ਬਹੁਤ ਮੁਬਾਰਕਬਾਦ ਦਿੰਦਾ। ਡਾਕਟਰ ਅਲੰਕਾਰ ਸਿੰਘ ਜੀ, ਮੇਰੇ ਭੈਣ ਡਾਕਟਰ ਨਵਿਦਤਾ ਕੌਰ ਜੀ ਔਰ ਸਾਰਾ ਸਮੁੱਚਾ ਇਹਨਾਂ ਦਾ ਡਿਪਾਰਟਮੈਂਟ ਨੂੰ ਵਧਾਈ ਦੇ ਪਾਤਰ ਨੇ ਕਿ ਪਹਿਲੀ ਵਾਰ ਪੰਜਾਬ ਸੰਗੀਤ ਦੇ ਉੱਤੇ ਇਹ ਕਾਨਫਰੰਸ ਕਰ ਰਹੇ ਨੇ, ਇੰਨੇ ਵੱਡੇ ਲੈਵਲ ਤੇ ਇੰਟਰਨੈਸ਼ਨਲ ਕਾਨਫਰੰਸ ਕਰ ਰਹੇ ਨੇ। ਔਰ ਦੂਜਾ ਇਹ ਜਿਹੜਾ ਗੁਰਮਤਿ ਸੰਗੀਤ ਦਾ ਉਹਦੇ ਵਿੱਚ ਹੋਲਾ ਮਹੱਲਾ ਖੇਡ ਰਹੇ ਨੇ, ਇਹ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਕਿ ਇਹ ਜਿਹੜੀ ਕਾਨਫਰੰਸ ਹੈ। ਔਰ ਮੈਂ ਉਮੀਦ ਕਰਦਾ ਹਾਂ ਕਿ ਆਪ ਸਭ ਬੱਚੇ ਇਸ ਜਿਹੜੇ ਗੁਰਮਤਿ ਸੰਗੀਤ ਦਾ ਜਿਹੜਾ ਮਹਾਂ ਕੁੰਭ ਚੱਲ ਰਿਹਾ, ਇਹਦਾ ਤੁਸੀਂ ਲਾਹਾ ਲੈ ਸਕੋਗੇ। ਮੈਂ ਸਭ ਨਾਲੋਂ ਪਹਿਲੇ ਪ੍ਰਧਾਨਗੀ ਮੰਡਲ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਸਾਰੇ ਹੀ ਜਿਹੜੇ ਪ੍ਰਧਾਨਗੀ ਮੰਡਲ 'ਚ ਬੈਠੇ ਨੇ, ਉਹ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਗੱਲ ਕਰਨ ਆਏ ਆ। ਅੱਜ ਅਸੀਂ ਗੱਲ ਕਰਦੇ ਹਾਂ ਗੁਰਮਤਿ ਸੰਗੀਤ ਦੀ, ਤੇ ਗੁਰਮਤਿ ਗੁਰੂ ਨਾਨਕ ਸਾਹਿਬ ਦੇ ਆਉਣ ਤੋਂ ਪਹਿਲੇ ਜਿਹੜਾ ਇੱਥੇ ਇਸ ਧਰਤੀ ਤੇ ਜਿਹੜਾ ਭਾਰਤੀ ਸੰਗੀਤ ਪਰੰਪਰਾ, ਜਿਹਨੂੰ ਹਿੰਦੁਸਤਾਨੀ ਸੰਗੀਤ ਪਰੰਪਰਾ ਕਿਹਾ ਜਾਂਦਾ ਸੀ, ਉਹ ਇੱਥੇ ਜਿਹੜੀ ਹੈ ਉਹ ਇੱਥੇ ਦੀ ਚੱਲਦੀ ਸੀ ਤੇ ਇੱਥੇ ਸੂਫੀ ਪਰੰਪਰਾ ਚੱਲਦੀ ਸੀ ਜਿਹੜੀ ਇਸਲਾਮਿਕ ਇਸਲਾਮਿਕ ਪਰੰਪਰਾ 'ਚ ਮੈਂ ਬੱਚਿਓ ਤੁਹਾਨੂੰ ਦੱਸਾਂ ਕਿ ਇਸਲਾਮ ਦੇ ਵਿੱਚ ਜਿਹੜਾ ਹੈ ਸੰਗੀਤ ਦਾ ਬਹੁਤਾ ਮਹੱਤਵ ਨਹੀਂ ਹੈ। ਉੱਥੇ ਬਿਲਕੁਲ ਮਨਾਹੀ ਵੀ ਨਹੀਂ ਹੈ ਕਿ ਜਿਸ ਤਰ੍ਹਾਂ ਲੋਕ ਕੁਛ ਰਿਜਿਡ ਕਹਿੰਦੇ ਨੇ ਕਿ ਇਸਲਾਮ 'ਚ ਮਨਾਹੀ ਹੈ, ਮਨਾਹੀ ਨਹੀਂ ਹੈ, ਕਿਉਂਕਿ ਜਦੋਂ ਅਸੀਂ ਥੋੜ੍ਹਾ ਜਿਹਾ ਇਸਲਾਮਿਕ ਮੁੱਲਿਆਂ ਦਾ ਅਧਿਐਨ ਕਰੀਏ ਤੇ ਉਹਦੇ ਵਿੱਚ ਜਦੋਂ ਹਜ਼ਰਤ ਮੁਹੰਮਦ ਦੀ ਸ਼ਾਦੀ ਹੁੰਦੀ ਹੈ ਤੇ ਉਦੋਂ ਡੱਫ ਵਜਾਈ ਜਾਂਦੀ ਹੈ। ਉਹ ਕਹਿੰਦੇ ਕਿ ਉੱਥੋਂ ਡੱਫ ਵਜਾ ਕੇ ਐਂਟਰਟੇਨਮੈਂਟ ਪ੍ਰੋਗਰਾਮ ਰੱਖਿਆ ਜਾਂਦਾ ਹੈ। ਤੇ ਲੇਕਿਨ ਜਿਹੜਾ ਭਾਰਤ ਦੇ ਵਿੱਚ ਇਸਲਾਮ ਆਇਆ ਹੈ, ਉਹ ਜ਼ਿਆਦਾ ਇਸਲਾਮ ਸਾਰਾ ਜਿਹੜਾ ਆਇਆ ਹੈ ਉਹ ਈਰਾਨ ਤੋਂ ਪਿਊਰੀਫਾਈ ਹੋ ਕੇ ਆਇਆ। ਤੇ ਜਿਹੜੀ ਈਰਾਨ ਤੋਂ ਸੂਫੀ ਪਰੰਪਰਾ ਹੈ, ਉਹ ਕਿਤੇ ਨਾ ਕਿਤੇ ਭਾਰਤ ਦੇ ਵਿੱਚ ਇਸਲਾਮਿਕ ਪਰੰਪਰਾ ਦੇ ਤੌਰ ਤੇ ਇੱਥੇ ਜਿਹੜੀ ਹੈ ਉਹ ਇਸ ਇਲਾਕੇ 'ਚ ਵਿਚਰ ਰਹੀ ਸੀ, ਸਾਡੇ ਖਾਸ ਕਰ ਖਿੱਤੇ ਦੇ ਵਿੱਚ। ਤੇ ਜਦੋਂ ਗੁਰੂ ਨਾਨਕ ਦੀ ਆਮਦ ਹੁੰਦੀ ਹੈ ਤੇ ਗੁਰੂ ਨਾਨਕ ਦੀ ਆਮਦ ਤੋਂ ਬਾਅਦ ਇੱਕ ਨਵੀਂ ਸੰਗੀਤ ਪਰੰਪਰਾ ਪੰਜਾਬ ਦੇ ਖਿੱਤੇ ਤੋਂ ਨਿਕਲਦੀ ਹੈ, ਜੋ ਕਿ ਵਰਲਡ ਲੈਵਲ ਦੀ ਸੰਗ ਉਹ ਬਣ ਜਾਂਦੀ ਹੈ, ਕਿਉਂਕਿ ਇਹ ਇੱਕ ਗੁਰੂ ਨਾਨਕ ਦੇ ਜਿਹੜਾ ਕ੍ਰਾਂਤੀਕਾਰੀ ਧਰਮ ਹੈ, ਜਿਹੜਾ ਸਿੱਖ ਧਰਮ ਹੈ, ਉਹਦੇ ਨਾਲ ਜੁੜੀ ਹੋਣ ਕਰਕੇ ਇਹ ਵਰਲਡ ਲੈਵਲ 'ਤੇ ਇੱਕ ਨਵੀਂ ਵਿਧਾ ਗੁਰਮਤਿ ਸੰਗੀਤ ਜਿਹੜੀ ਉਹ ਇਸ ਖਿੱਤੇ ਤੋਂ ਉੱਭਰ ਕੇ ਆਉਂਦੀ ਹੈ। ਤੇ ਗੁਰਮਤਿ ਸੰਗੀਤ ਦੇ ਵਿੱਚ ਅਗਰ ਤੁਸੀਂ ਅਸੀਂ ਗੱਲ ਕਰਾਂਗੇ ਤੇ ਸਭ ਨਾਲੋਂ ਪਹਿਲੇ ਜਿਹੜਾ ਉਹਦੇ ਵਿੱਚ ਸਾਜ਼ ਵੱਜਿਆ ਉਹ ਰਬਾਬ ਵੱਜਿਆ।
ਰੱਬ ਰਬਾਬ, ਰੱਬ ਦਾ ਆਬ, ਜਿਹੜਾ ਰੱਬ ਦਾ ਆਬ ਹੈ, ਉਹ ਰੱਬ ਦਾ ਜਿਹੜਾ ਨਿਰਮਲ ਜਲ ਹੈ, ਉਹ ਉਹ ਵੱਜਿਆ ਉਹਦੇ ਵਿੱਚ। ਉਹ ਜਲ ਜਿੱਦਾਂ ਕਿ ਬੜੀ ਨਿਰਮਲਤਾ ਦਾ ਪ੍ਰਤੀਕ ਹੁੰਦਾ, ਔਰ ਪਰਮਾਤਮਾ ਦਾ ਜਲ ਕਿੰਨਾ ਨਿਰਮਲ ਹੋਏਗਾ, ਕਿੰਨਾ ਉੱਚਾ ਸੁੱਚਾ ਹੋਏਗਾ, ਇਹ ਤੁਸੀਂ ਜਾਣੂ ਹੋ। ਭਾਈ ਫਰੀਦਾ ਜੀ ਨੇ ਜਿਹੜੀ ਰਬਾਬ ਬਣਾਈ, ਉਹ ਜਿਹੜੀ ਕਿ ਸਾਡੇ ਇਸ ਖਿੱਤੇ ਦੀ ਰਬਾਬ, ਕਿਉਂਕਿ ਰਬਾਬ ਜਿਹੜੀ ਹੈ ਇਹ ਸੈਂਟਰਲ ਏਸ਼ੀਆ ਤੋਂ ਆਇਆ ਸਾਜ਼ ਹੈਗਾ, ਅਫਗਾਨਿਸਤਾਨ ਤੋਂ ਜਾਂ ਖੁਰਾਸਾਨ ਦੇ ਇਲਾਕੇ ਤੋਂ ਆਇਆ ਸਾਜ਼ ਹੈ। ਲੇਕਿਨ ਇੱਥੇ ਦੀ ਜਿਹੜਾ ਭਾਰਤ ਦੇ ਵਿੱਚ ਉਹ ਜਿਹੜੀ ਰਬਾਬ ਤਿਆਰ ਹੋਈ, ਉਹ ਗੁਰਮਤਿ ਸੰਗੀਤ ਦੀ ਰਬਾਬ ਜਿਹੜੀ ਤਿਆਰ ਕੀਤੀ ਭਾਈ ਫਰਿੰਦਾ ਜੀ ਨੇ ਤਿਆਰ ਕੀਤੀ। ਸਾਨੂੰ ਇਹਦੇ ਉੱਤੇ ਕੰਮ ਕਰਨ ਦੀ ਲੋੜ ਹੈ। ਤੇ ਤੁਸੀਂ ਦੇਖੋਗੇ ਕਿ ਬਾਬੇ ਨਾਨਕ ਨੇ ਰਬਾਬ ਕਿਉਂ ਚੁਣੀ? ਕਿਉਂਕਿ ਬਾਬੇ ਨਾਨਕ ਨੇ ਪੂਰੇ ਸਾਊਥ ਏਸ਼ੀਆ ਨੂੰ ਗਾਣਾ ਸੀ, ਤੇ ਇਸ ਕਰਕੇ ਅਗਰ ਉਹ ਸਾਰੇ ਸਾਊਥ ਏਸ਼ੀਆ ਦੀ ਉਦਾਸੀਆਂ ਉਹਨਾਂ ਨੇ ਕੀਤੀਆਂ, ਇੱਕ ਰਬਾਬ ਇੱਕ ਐਸਾ ਮਾਧਿਅਮ ਸੀ ਜਿਹੜਾ ਕਿ ਪੂਰੇ ਸਾਊਥ ਏਸ਼ੀਆ ਨੂੰ ਕਵਰ ਕਰ ਸਕਦਾ ਸੀ। ਬੜੀ ਵੱਡੀ ਬਾਬੇ ਨਾਨਕ ਦੀ ਜਿਹੜੀ ਜਿਹੜੀ ਰਬਾਬ ਨੂੰ ਚੁਣਨ ਦੀ ਜਿਹੜੀ ਫਿਲਾਸਫੀ ਹੈ, ਉਹ ਵੀ ਬਹੁਤ ਵੱਡੀ ਗੱਲ ਸੀ, ਤੇ ਜਿਹਨੂੰ ਕਿ ਅਸੀਂ ਅਸੀਂ ਲੋਕਾਂ ਨੇ ਉਹਦੇ ਉੱਤੇ ਸਾਨੂੰ ਸਾਨੂੰ ਕੰਮ ਕਰਨ ਦੀ ਲੋੜ ਹੈ। ਉਸ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਨੇ, ਜਿੱਦਾਂ ਆਪ ਸਭ ਜਾਣੂ ਹੋ, ਸਰੰਦਾ ਜਿਹੜਾ ਉਹ ਆਇਆ। ਫਿਰ ਉਸ ਤੋਂ ਬਾਅਦ ਅਸੀਂ ਦੇਖਦੇ ਹਾਂ, ਅੱਜ ਅਸੀਂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਯਾਦ ਕਰਦੇ ਹਾਂ ਹਮੇਸ਼ਾ ਉਹਨਾਂ ਦੀ ਚਾਰੋਂ ਜੰਗਾਂ ਲਈ, ਉਹਨਾਂ ਦੀ ਸਾਰੇ ਉਸ ਲਈ ਗੱਲ ਕਰਦੇ ਹਾਂ। ਲੇਕਿਨ ਅਸੀਂ ਜਦੋਂ ਦੇਖਦੇ ਹਾਂ ਕਿ ਗੁਰੂ ਸਾਹਿਬ ਜਿਹੜਾ ਤਾਊਸ ਨੂੰ ਆਜ਼ਾਦ ਕਰਕੇ ਦਿੰਦੇ ਨੇ, ਤੇ ਲੇਕਿਨ ਮੈਂ ਤੁਹਾਨੂੰ ਇੱਕ ਗੱਲ ਕਹਾਂ, ਅਸੀਂ ਗੱਲ ਕਰਦੇ ਹਾਂ ਕਿ ਯੋਧੇ ਯੋਧੇ ਖਾਲੀ ਤੀਰਾਂ ਤਲਵਾਰਾਂ ਨਾਲ ਜਾਂ ਸ਼ਸਤਰ ਚਲਾਉਣ ਨਾਲ ਯੋਧੇ ਨਹੀਂ ਬਣਦੇ। ਯੋਧਿਆਂ ਨੂੰ ਬਣਨ ਲਈ ਬੜੀ ਹੀ, ਜਿਹਨੂੰ ਕਹਿੰਦੇ ਨਾ, ਉਹਨਾਂ ਦੇ ਮਨ ਸ਼ਾਂਤ ਹੋਣ ਦੀ ਜ਼ਰੂਰਤ ਹੈ। ਸ਼ਸਤਰ ਚਲਾਉਣਾ ਵੀ ਸ਼ਾਂਤ ਹੋਣ ਲਈ ਔਰ ਬੜਾ ਜ਼ਰੂਰੀ ਹੈ। ਕਿਉਂ ਕਿ ਜਿਹੜਾ ਗੁਰਸਿੱਖ ਹੈ ਉਹ ਸ਼ਸਤਰ ਬੜੇ ਵਿਵੇਕ ਨਾਲ ਚਲਾਉਂਦਾ, ਉਹ ਜ਼ੁਲਮ ਲਈ ਨਹੀਂ ਚਲਾਉਂਦਾ। ਜੇ ਉਹਨੇ ਜ਼ੁਲਮ ਲਈ ਸ਼ਸਤਰ ਨਹੀਂ ਚਲਾਉਣਾ ਤੇ ਰਾਖੀ ਲਈ ਸਮਾਜ ਦੀ ਚਲਾਉਣਾ, ਤੇ ਉਹਦਾ ਮਨ ਦੇ ਵਿੱਚ ਕਿਤੇ ਨਾ ਕਿਤੇ ਸ਼ਾਂਤ ਹੋਣਾ ਬੜਾ ਜ਼ਰੂਰੀ ਹੈ। ਤੇ ਗੁਰਮਤਿ ਸੰਗੀਤ ਉਹ ਸ਼ਾਂਤੀ ਦਿੰਦਾ ਹੈ। ਇਸ ਗੱਲ ਦੀ ਤਸਦੀਕ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਤਾਊਸ ਦੇ ਆਜ਼ਾਦ ਕਰਕੇ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਦਿਲਰੁਬਾ ਆਜ਼ਾਦ ਕੀਤਾ, ਜਿਹੜੇ ਕਿ ਸਾਡੇ ਗੁਰੂ ਸਾਹਿਬਾਨ ਜਿਨ੍ਹਾਂ ਨੂੰ ਅਸੀਂ ਸ਼ਸਤਰਾਂ ਲਈ, ਜੰਗਾਂ ਯੁੱਧਾਂ ਲਈ ਯਾਦ ਕਰਦੇ ਹਾਂ, ਉੱਥੇ ਨਾ ਕਿਤੇ ਸਾਨੂੰ ਆਪਣੇ ਸਮਾਜ ਨੂੰ ਦੱਸਣ ਦੀ ਲੋੜ ਹੈ ਕਿ ਉਹਨਾਂ ਨੇ ਇਹ ਇਹ ਜਿਹੜੇ ਸਾਜ਼ ਹੈ ਉਹ ਇਹਨਾਂ ਨੂੰ ਇਹਨਾਂ ਦੇ ਉੱਤੇ ਉਹਨਾਂ ਨੇ ਕੰਮ ਕੀਤਾ ਔਰ ਇਹ ਤਿਆਰ ਕੀਤੇ ਔਰ ਸਮਾਜ ਨੂੰ ਦਿੱਤੇ। ਇੱਕ ਗੱਲ ਮੈਂ ਹੋਰ ਜ਼ਰੂਰ ਕਹਾਂਗਾ, ਮੈਂ ਦਿੱਲੀ ਤੋਂ ਹਾਂ ਤੇ ਇਹ ਗੱਲ ਬੜੀ ਅਣਗੌਲੀ ਜਾਂਦੀ ਹੈ, ਮਾਤਾ ਸੁੰਦਰੀ ਜੀ ਨੂੰ ਅਸੀਂ ਬੜਾ ਅਣਗੌਲ ਕੇ ਰੱਖਦੇ ਹਾਂ। ਚਾਲੀ ਸਾਲ ਉਹਨਾਂ ਨੇ ਪੰਥ ਚਲਾਇਆ। ਅਗਰ ਜੱਸਾ ਸਿੰਘ ਆਹਲੂਵਾਲੀਆ ਵਰਗੇ ਸੁਲਤਾਨੁਲ ਕੌਮ ਦਿੱਲੀ ਦੇ ਵਿੱਚ ਉਹਨਾਂ ਕੋਲ ਗੁਰਮਤਿ ਸੰਗੀਤ ਸਿੱਖਦੇ ਨੇ, ਤੇ ਇਹਦਾ ਮਤਲਬ ਮਾਤਾ ਜੀ ਨੇ ਵੀ ਉਸ ਸੰਗੀਤ ਪਰੰਪਰਾ ਨੂੰ ਅੱਗੇ ਵਧਾਇਆ, ਜੋ ਕਿ ਅਸੀਂ ਇਹਦੇ ਉੱਤੇ ਅੱਜ ਤੱਕ ਕੰਮ ਗੱਲ ਨਹੀਂ ਕਰ ਪਾਏ ਹੈਗੇ ਹਾਂ। ਤੇ ਉਸ ਤੋਂ ਬਾਅਦ ਫਿਰ ਜਦੋਂ ਸਿੱਖ ਮਿਸਲਾਂ ਦਾ ਟਾਈਮ ਆਇਆ, ਤਾਂ ਉਹ ਮਿਸਲਾਂ ਦਾ ਟਾਈਮ ਬੜਾ ਔਖਾ ਸੀ। ਅਸੀਂ ਆਪਣੇ ਆਪ ਨੂੰ ਡਾਕੂਮੈਂਟ ਨਹੀਂ ਕਰ ਪਾਏ, ਲੇਕਿਨ ਗੁਰਮਤਿ ਸੰਗੀਤ ਜ਼ਰੂਰ ਉਦੋਂ ਵੀ ਕਾਇਮ ਰਿਹਾ।
ਜਿਸ ਦੇ ਕਿ ਜਿਹਦੇ ਲਈ ਕਿ ਸਾਡੇ ਨਿਰਮਲੇ ਸੰਪਰਦਾਇ, ਉਦਾਸੀ ਸੰਪਰਦਾਇਆਂ ਦਾ ਵੀ ਕਿਤੇ ਨਾ ਕਿਤੇ ਬੜਾ ਵੱਡਾ ਯੋਗਦਾਨ ਹੈ। ਅਸੀਂ ਇਹਦੇ ਉੱਤੇ ਕੰਮ ਨਹੀਂ ਕਰ ਪਾਏ, ਸ਼ਾਇਦ ਸਾਨੂੰ ਬਹੁਤ ਕੰਮ ਕਰਨ ਦੀ ਲੋੜ ਹੈ। ਅਤੇ ਅੱਜ ਅਸੀਂ ਗੁਰਮਤਿ ਸੰਗੀਤ ਦੇ ਪ੍ਰੈਜ਼ੈਂਟ ਦੀ ਗੱਲ ਕਰਦੇ ਹਾਂ। ਜਦੋਂ ਮੈਂ ਪ੍ਰੈਜ਼ੈਂਟ ਦੀ ਗੱਲ ਕਰਦਾ ਤਾਂ ਮੈਂ ਸੱਚੀ ਕਹਿ ਰਿਹਾ, ਮੈਂ ਪਟਿਆਲਾ ਯੂਨੀਵਰਸਿਟੀ ਆਉਂਦਾ ਅਤੇ ਮੇਰਾ ਦਿਲ ਜਿਹੜਾ ਨਾ ਉਹ ਬਿਲਕੁਲ ਗਦਗਦ ਹੋ ਜਾਂਦਾ ਜਦੋਂ ਮੈਂ ਦੇਖਦਾ ਐਸੇ ਜਿਹੜੇ ਕਿ ਜਿਹੜੇ ਕਿ ਸੁਚੱਜੇ ਵਿਦਵਾਨ ਜਿਹੜੇ ਗੁਰਮਤਿ ਸੰਗੀਤ ਦੇ, ਉਹਨਾਂ ਨਾਲ ਮੇਲ ਹੁੰਦਾ ਹੈ। ਡਾਕਟਰ ਨਵਿੰਦਰ ਸਿੰਘ ਜੀ ਨੂੰ ਮੈਂ ਦੇਖਦਾ ਜਦੋਂ ਜਾ ਕੇ ਦੇਸ਼ਾਂ ਵਿਦੇਸ਼ਾਂ 'ਚ ਔਰ ਹਿੰਦੁਸਤਾਨ ਦੇ ਕੋਨੇ 'ਚ ਜਿੰਨੀ ਸ਼ਿੱਦਤ ਨਾਲ ਇਹ ਜਾ ਕੇ ਪ੍ਰਚਾਰ ਕਰ ਰਹੇ ਨੇ ਨਵਿੰਦਤਾ ਜੀ ਔਰ ਡਾਕਟਰ ਅਲੰਕਾਰ ਸਿੰਘ, ਮੈਂ ਮੈਂ ਇਹਨਾਂ ਨੂੰ ਮਤਲਬ ਦਿਲੋਂ ਸਲਾਮ ਕਰਦਾ ਕਿ ਇਹਨਾਂ ਦੀ ਜਿਹੜੀ ਇਹਨਾਂ ਦੀ ਜਿਹੜਾ ਜਜ਼ਬਾ ਹੈ, ਉਹਨਾਂ ਜਜ਼ਬਿਆਂ ਨੂੰ ਸਲਾਮ ਕਰਦਾ। ਔਰ ਜਿੰਨਾ ਹੀ ਟਕਸਾਲਾਂ ਦਾ ਅਗਰ ਅਸੀਂ ਗੱਲ ਕਰੀਏ ਤੇ ਜਿੰਨੀਆਂ ਟਕਸਾਲਾਂ ਕੰਮ ਕਰ ਰਹੀਆਂ ਜਾਂ ਗੁਰਮਤਿ ਕਾਲਜ ਜਿਹੜੇ ਗੁਰਮਤਿ ਸੰਗੀਤ ਨੂੰ ਲੈ ਕੇ ਕੰਮ ਕਰ ਰਹੇ ਨੇ, ਮੈਂ ਸਭ ਨੂੰ ਅੱਜ ਇਸ ਮੰਚ ਤੋਂ ਸਲਾਮ ਕਰਦਾ। ਔਰ ਮੈਂ ਤੁਹਾਨੂੰ ਫਿਊਚਰ ਲਈ ਇੱਕ ਗੱਲ ਜ਼ਰੂਰ ਕਹਿ ਕੇ ਜਾਣਾ, ਅੱਜ ਅਸੀਂ ਇਸ ਸੰਗੀਤ ਦੇ ਉੱਤੇ ਕਾਨਫਰੰਸ ਕਰ ਰਹੇ ਹਾਂ। ਬੱਚਿਓ, ਤੁਸੀਂ ਤੇ ਅਸੀਂ ਤਾਂ ਚਲੋ ਅੱਗੇ ਉਹ ਸਮਾਂ ਦੇਖੀਏ ਕਿ ਨਾ ਦੇਖੀਏ, ਅੱਜ ਤੋਂ ਵੀਹ ਪੱਚੀ ਸਾਲ ਬਾਅਦ ਦੇਖਣਾ ਗੁਰੂ ਨਾਨਕ ਦਾ ਧਰਮ ਜਿਹੜਾ ਉਹ ਵਰਲਡ ਲੈਵਲ 'ਤੇ ਜਾਏਗਾ। ਔਰ ਲੋਕ ਤੁਸੀਂ ਗੁਰਮਤਿ ਸੰਗੀਤ 'ਤੇ ਕਈ ਕਈ ਕਾਨਫਰੰਸ ਹੋਣਗੀਆਂ, ਇਹਨਾਂ ਦੀ ਤੁਸੀਂ ਜਿਹੜੀ ਹੈ ਉਹਨਾਂ ਦੇ ਤੁਸੀਂ ਖੁਦ ਦੇਖੋਗੇ ਔਰ ਤੁਸੀਂ ਉਦੋਂ ਇਸ ਗੱਲ ਨੂੰ ਜ਼ਰੂਰ ਯਾਦ ਰੱਖਣਾ ਕਿ ਗੁਰਮਤਿ ਸੰਗੀਤ ਦਾ ਜਿਹੜਾ ਭਵਿੱਖ ਹੈ ਉਹ ਬੜਾ ਹੀ ਉਜਵਲ ਹੈ। ਮੈਂ ਸਾਰੇ ਹੀ ਡਿਪਾਰਟਮੈਂਟ ਨੂੰ ਫਿਰ ਤੋਂ ਇੱਕ ਵਾਰ ਵਧਾਈ ਦਿੰਦਾ ਔਰ ਆਪਣੀ ਬਾਣੀ ਨੂੰ ਵਿਰਾਮ ਦਿੰਦਾ, ਤੇ ਮੇਰੇ ਕੋਲ ਕੁਛ ਘੱਟ ਵੱਧ ਕਿਹਾ ਹੋਇਆ ਤੇ ਮਾਫੀ ਦਾ ਚਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।